ਕੀਤੀ ਖਿਦਮਤ ਜੇ ਨਾ ਜਿਉਂਦੇ ਮਾਪਿਆਂ ਦੀ, ਮੋਇਆਂ ਢੋਂਗ ਰਚਾਉਣ ਦਾ ਕੀ ਫਾਇਦਾ? ਪਹਿਲਾਂ ਕੋਲ ਬੈਠ ਦੁੱਖੜਾ ਫਰੋਲਿਆ ਨੀ, ਪਿੱਛੋਂ ਰੋਣ ਕੁਰਲਾਉਣ ਦਾ ਕੀ ਫਾਇਦਾ? ਸਾਹ ਹੁੰਦਿਆਂ ਭੁੱਖ ਨਾ ਪਿਆਸ ਪੁੱਛੋ, ਪਿੱਛੋਂ ਦੇਗਾਂ ਚੜ੍ਹਾਉਣ ਦਾ ਕੀ ਫਾਇਦਾ? ਹੋ ਜਿਹੜੇ ਕੰਮ ਤੇ ਮਾਪੇ ਨਾ ਰਾਜ਼ੀ ਹੁੰਦੇ, ਫੇਰ ਮੱਕੇ ਜਾਣ ਦਾ ਕੀ ਫਾਇਦਾ? ਕੋਲੇ ਰਹਿ ਕੇ ਨਾ ਮਾਪਿਆਂ ਦੀ ਕਰੀ ਸੇਵਾ, ਬਾਹਰ ਪੈਸਾ ਕਮਾਉਣ ਦਾ ਕੀ ਫਾਇਦਾ? ਮਾਪੇ ਛੱਡ ਲੰਗਰਾਂ ਵਿੱਚ ਕਰੇਂ ਸੇਵਾ, ਇਹ ਢੋਂਗ ਵਿਖਾਉਣ ਦਾ ਕੀ ਫਾਇਦਾ? ਹੱਥ ਘੁੱਟ ਕੇ ਮਾਪਿਆਂ ਦਾ ਜੇ ਫੜਿਆ ਈ ਨਾ, ਤੈਨੂੰ ਜੱਗ ਵਿਖਾਉਣ ਦਾ ਕੀ ਫਾਇਦਾ? ਜਿਉਂਦੇ ਮਾਪਿਆਂ ਨੂੰ ਕੱਪੜੇ ਨਾ ਲੈ ਕੇ ਦਿੱਤੇ, ਮਰਿਆਂ ਕਫਨ ਪਾਉਣ ਦਾ ਕੀ ਫਾਇਦਾ? ਜਿਉਂਦੇ ਮਾਪਿਆਂ ਨੂੰ ਰੋਟੀ ਨਾ ਦੇ ਸਕੇ, ਮਰਿਆਂ ਦੇ ਮੂੰਹ 'ਚ ਘਿਓ ਪਾਉਣ ਦਾ ਕੀ ਫਾਇਦਾ? ਉਹ ਜਿੰਨਾ ਸਬਰ ਨਾਲ ਰੋਟੀ ਚਾਅ ਨਾਲ ਖਾਂਦੇ, ਘਰੇ ਦਾਲਾਂ ਬਣਾਉਣ ਦਾ ਕੀ ਫਾਇਦਾ? ਰੱਬ ਤੋਂ ਪਹਿਲਾਂ ਦਰਜਾ ਮਾਪਿਆਂ ਦਾ ਹੁੰਦਾ, ਗੱਲ ਖਾਨੇ ਨਾ ਪਈ ਫਿਰ ਕੀ ਫਾਇਦਾ? ਕਿਸੇ ਪਿੱਛੇ ਲੱਗ ਮਾਪਿਆਂ ਨੂੰ ਘਰੋਂ ਕੱਢੋ, ਫਿਰ ਕੋਠੀਆਂ ਪਾਇਆਂ ਦਾ ਕੀ ਫਾਇਦਾ? ਮਰੇ ਮਾਪਿਆਂ ਦੇ ਗਲ ਲੱਗ ਰੋਂਦਿਓ, ਲੋਕ ਵਿਖਾਵਿਆਂ ਦਾ ਫਿਰ ਕੀ ਫਾਇਦਾ? ਰਾਮ ਨਾਮ ਇੱਕ ਦਿਨ ਸਭ ਦੀ ਹੋਣੀ, ਫਿਰ ਮੈਂ ਮੈਂ ਕੀਤਿਆਂ ਦਾ ਕੀ ਫਾਇਦਾ? ਬਿਮਾਰ ਮਾਪਿਆਂ ਨੂੰ ਪੁੱਛੇ ਨਾ ਹਾਲ ਬਹਿ ਕੇ, ਫੇਰ ਕਮਾਈਆਂ ਕੀਤੀਆਂ ਦਾ ਕੀ ਫਾਇਦਾ? ਸਾਡੇ ਲਈ ਮਾਪਿਆਂ ਧਨ ਜੋੜਿਆ ਸੀ, ਇੰਨਾ ਕੰਮ ਨਾ ਆਇਆ ਫਿਰ ਕੀ ਫਾਇਦਾ? ਜੇ ਕੀਤੀਆਂ ਨਾ ਗੱਲਾਂ ਇੱਕੋ ਹੋ ਘਰੇ ਬਹਿ ਕੇ, ਫਿਰ ਇਹੋ ਜਿਹੀ ਔਲਾਦ ਦਾ ਕੀ ਫਾਇਦਾ? ਫੂਲ ਵਾਲਿਆ, ਮਾਪੇ ਰੱਬ ਹੁੰਦੇ, ਵੇਲਾ ਲੰਘਿਆ ਪਛਤਾਉਣ ਦਾ ਕੀ ਫਾਇਦਾ? ਹੱਥ ਜੋੜ ਮਾਫੀ ਮੰਗ ਮਾਪਿਆਂ ਤੋਂ, ਮਾਪੇ ਰੱਬ ਹੁੰਦੇ ਸਾਰਾ ਜੱਗ ਕਹਿੰਦਾ।